ਸੋ ਇਸ ਟਾਈਮ ਅਸੀਂ ਸਾਹਮਣੇ ਖਲੋਤੇ ਹਾਂ ਗੇਟ ਦੇ ਬਿਲਕੁਲ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਹੈਗਾ ਵਾ, ਮੰਦਿਰ ਵੀ ਹੈਗੇ ਆ। ਹਰ ਇੱਕ ਹੀ ਉਹਨਾਂ ਨੇ ਵੀਹ ਸਾਲ ਲੈ ਕੇ ਤਪੱਸਿਆ ਕੀਤੀ। ਸ਼ਰਮ ਸ਼ਰਮ ਨਹੀਂ ਆਉਂਦੀ ਮਾਸਾ ਵੀ ਓਏ। ਤਾਂ ਨਹੀਂ ਮੈਂ ਦੁਨੀਆ ਤੇ ਦੇਖਿਆ ਅੱਜ ਤੱਕ, ਦੁਨੀਆ ਬਹੁਤ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਕਰਨ, ਸੋ ਤੁਹਾਡਾ ਸਵਾਗਤ ਹੈ ਮੇਰੇ YouTube ਦੇ ਚੈਨਲ ਤੇ। ਅੱਜ ਅਸੀਂ ਆਏ ਹਾਂ ਪਿੰਡ ਘੁਮਾਣਾ 'ਚ ਬਾਬਾ ਨਾਮਦੇਵ ਜੀ ਦੇ ਗੁਰਦੁਆਰੇ, ਜਿੱਥੇ ਬਾਬਾ ਨਾਮਦੇਵ ਜੀ ਨੇ ਵੀਹ ਸਾਲ ਰਹਿ ਕੇ ਭਗਤੀ ਕੀਤੀ ਆ। ਸੋ ਅੱਜ ਤੁਹਾਨੂੰ ਉਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਦੇ ਹਾਂ, ਨਾਲੇ ਤੁਹਾਨੂੰ ਗੁਰਦੁਆਰਾ ਸਾਹਿਬ ਦਰਸ਼ਨ ਕਰਾਉਂਦੇ ਹਾਂ। ਇਸ ਗੁਰਦੁਆਰੇ ਦੀ ਇੱਕ ਹੋਰ ਖਾਸੀਅਤ ਆ, ਇੱਥੇ ਇੱਕ ਸਾਈਡ ਤੇ ਗੁਰੂ ਗ੍ਰੰਥ ਸਾਹਿਬ ਆ ਤੇ ਇੱਕ ਸਾਈਡ ਤੇ ਮੰਦਿਰ ਆ। ਸੋ ਇਹ ਪਿੰਡ ਘੁਮਾਣਾ 'ਚ ਪੈਂਦਾ ਆ। ਤੁਹਾਨੂੰ ਦਰਸ਼ਨ ਕਰਾਉਂਦੇ ਆ ਬਾਬਾ ਨਾਮਦੇਵ ਜੀ ਦੇ ਗੁਰਦੁਆਰੇ ਸਾਹਿਬ ਦੇ। ਵਲੌਗ ਨਾਲ ਬਣੇ ਰਹੋ, ਵਲੌਗ ਨੂੰ ਸਕਿਪ ਨਾ ਕਰਿਓ, ਚੈਨਲ ਨੂੰ ਕਰੋ ਸਬਸਕ੍ਰਾਈਬ। ਸੋ ਇਸ ਟਾਈਮ ਅਸੀਂ ਸਾਹਮਣੇ ਖਲੋਤੇ ਆ ਗੇਟ ਦੇ ਬਿਲਕੁਲ ਹੀ, ਸ਼੍ਰੋਮਣੀ Bhagat namdev ji ਦਾ ਯਾਦਗਾਰੀ ਗੇਟ ਹੈ। ਸਾਹਮਣੇ ਗੁਰਦੁਆਰਾ ਸਾਹਿਬ ਤੁਸੀਂ ਵੇਖ ਸਕਦੇ ਜੇ। ਸੋ ਇਸ ਟਾਈਮ ਮੇਰੇ ਨਾਲ ਮੇਰਾ ਯਾਰ ਪ੍ਰਭ, ਉਹ ਵੀ ਡਿਆ ਸ਼ੂਟ ਕਰਨ, ਉਹਨੇ ਇੰਸਟਾ ਤੇ ਰੀਲ ਪਾਉਣੀ ਹੁੰਦੀ ਹੈ, ਮੈਂ ਵਲੌਗ ਪਾਉਣਾ ਹੁੰਦਾ। ਸੋ ਜ਼ਿੰਮੇਵਾਰੀਆਂ ਚੱਕੀਆਂ ਵਾ। ਸੋ ਬਹੁਤੀਆਂ ਗੱਲਾਂ ਨਾ ਕਰੀਏ, ਸਾਹਮਣੇ ਜਾਂਦੇ ਹਾਂ ਗੁਰਦੁਆਰਾ ਸਾਹਿਬ ਦੇ, ਤੁਹਾਨੂੰ ਦਰਸ਼ਨ ਕਰਾਉਂਦੇ ਆ। ਵਲੌਗ ਨਾਲ ਬਣੇ ਰਹੋ ਯਾਰ, ਵਲੌਗ ਨੂੰ ਲਾਈਕ ਕਰਦਿਆ ਕਰੋ ਇੱਕ ਅੱਧਾ ਤੇ ਕਮੈਂਟ ਕਰਦਿਆ ਕਰੋ ਜਰੂਰ। ਸੋ ਗੁਰਦੁਆਰਾ ਸਾਹਿਬ ਦੇ ਗੇਟ ਤੇ ਅੰਦਰ ਐਂਟਰ ਹੁੰਦਿਆਂ ਹੀ ਖੱਬੇ ਹੱਥ ਲੈਫਟ ਹੈਂਡ ਸਾਈਡ ਸਰੋਵਰ ਵੇਖ ਸਕਦੇ ਤੁਸੀਂ, ਸਾਹਮਣੇ ਗੁਰਦੁਆਰਾ ਸਾਹਿਬ ਜੇ। ਸੋ ਇਹ ਮੇਨ ਰਾਹ ਜਾਂਦਾ ਜੀ ਗੁਰਦੁਆਰਾ ਸਾਹਿਬ ਨੂੰ। ਹੁਣ ਤੁਹਾਨੂੰ ਅੰਦਰ ਕਰਾਉਂਦੇ ਆ ਦਰਸ਼ਨ ਗੁਰਦੁਆਰਾ ਸਾਹਿਬ ਦੇ। ਸੋ ਗੁਰਦੁਆਰਾ ਸਾਹਿਬ ਬਹੁਤ ਹੀ ਵਧੀਆ ਬਣਾਇਆ। ਇੱਧਰ ਜੋੜੇ ਘਰ ਜੇ।
ਹੁਣ ਐਂਟਰ ਹੁੰਦੇ ਆ ਗੁਰਦੁਆਰਾ ਸਾਹਿਬ ਦੇ ਅੰਦਰ। ਧੰਨ ਧੰਨ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦਾ ਮੰਦਿਰ ਆ, ਜਿੱਥੇ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਵੀਹ ਸਾਲ ਰਹਿ ਕੇ ਇੱਥੇ ਭਗਤੀ ਕੀਤੀ ਆ। ਸੋ ਇਹ ਗੁਰਦੁਆਰਾ ਸਾਹਿਬ ਬਿਆਸ ਤੋਂ ਜਿਹੜਾ ਮਹਿਤੇ ਵਾਲਾ ਰੋਡ ਜਾਂਦਾ ਜੇ, ਉਹਦੇ ਵਿੱਚ ਇੱਕ ਪਿੰਡ ਆਉਂਦਾ ਘੁਮਾਣਾ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਹ ਪਿੰਡ ਪੈਂਦਾ ਜੇ ਘੁਮਾਣਾ ਪਿੰਡ, ਉੱਥੇ ਗੁਰਦੁਆਰਾ ਸਾਹਿਬ ਸਥਿਤ ਆ।
ਤੁਸੀਂ ਕਮਰੇ ਵੇਖ ਸਕਦੇ ਜੇ, ਇਹਨਾਂ ਚੋਂ ਇੱਕ ਕਮਰੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ ਤੇ ਦੂਸਰੇ ਸਾਈਡ ਤੇ ਰਾਧਾ ਕ੍ਰਿਸ਼ਨਾ ਦਾ ਮੰਦਿਰ ਆ, ਹੋਰ ਵੀ ਅਨੇਕਾਂ ਸਾਰੇ ਮੰਦਿਰ ਆ। ਸੋ ਇਹ ਬਹੁਤ ਵੱਡੀ ਗੱਲ ਆ ਕਿ ਇੱਕ ਗੁਰਦੁਆਰਾ ਸਾਹਿਬ ਵਿੱਚ ਨਾਲ ਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ ਤੇ ਦੂਸਰੀ ਸਾਈਡ ਹੀ ਹੋਰ ਮੰਦਿਰ ਆ। ਸੋ ਇਹ ਗੱਲ ਬਹੁਤ ਹੀ ਵਧੀਆ ਆ। ਸੋ ਇਹ ਤੁਹਾਨੂੰ ਗੁਰਦੁਆਰਾ ਸਾਹਿਬ ਘੁਮਾਣਾ 'ਚ ਵੇਖਣ ਨੂੰ ਮਿਲ ਜੂਗਾ, ਗੁਰਦਾਸਪੁਰ ਜ਼ਿਲ੍ਹੇ 'ਚ। ਮਹਿਤੇ ਤੋਂ ਮਹਿਤੇ ਵਾਲੇ ਬਿਆਸ ਤੋਂ ਮਹਿਤੇ ਰੋਡ ਜਾਂਦਾ, ਉੱਥੇ ਘੁਮਾਣਾ ਪਿੰਡ ਆਉਂਦਾ, ਇਹ ਗੁਰਦੁਆਰਾ ਤੁਹਾਨੂੰ ਉੱਥੇ ਵੇਖਣ ਨੂੰ ਮਿਲ ਜੂਗਾ। ਸੋ ਹੁਣ ਜਾਂਦੇ ਹਾਂ ਅੰਦਰ ਪ੍ਰਕਾਸ਼ ਸਥਾਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਸਮਾਧੀ ਸਥਾਨ ਬਾਬਾ ਨਾਮਦੇਵ ਜੀ ਦਾ ਸਮਾਧੀ ਸਥਾਨ ਇੱਧਰ ਆ। ਇਹ ਸਾਹਮਣੇ ਤੁਸੀਂ ਸਮਾਧੀ ਸਥਾਨ ਵੇਖ ਸਕਦੇ ਜੇ। ਇੱਧਰ ਜਾਂਦੇ ਆ, ਪਹਿਲਾਂ ਅੰਦਰ ਗੁਰਦੁਆਰਾ ਸਾਹਿਬ ਦੇ ਅੰਦਰ ਹੋਈਏ, ਦਰਸ਼ਨ ਕਰਾ ਲਈਏ ਤੁਹਾਨੂੰ, ਨਾਲੇ ਆਪ ਕਰਾਈਏ। ਇਸ ਵਾਲੇ ਕਮਰੇ 'ਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਜੇ। ਸੋ ਇੱਧਰ ਵਾਲੇ ਬੰਨੇ ਰਾਧਾ ਕ੍ਰਿਸ਼ਨਾ ਦਾ ਪ੍ਰਾਚੀਨ ਮੰਦਿਰ ਆ। ਸੋ ਤੁਹਾਨੂੰ ਉਸ ਮੰਦਿਰ ਦੇ ਦਰਸ਼ਨ ਕਰਾਉਂਦੇ ਆ।
ਕਿ ਬਹੁਤ ਵੱਡੀ ਗੱਲ ਆ ਕਿ ਨਾਲ ਹੀ ਇੱਕ ਕਮਰੇ ਵਿੱਚ ਤੁਸੀਂ ਦੇਖ ਸਕਦੇ ਜੇ, ਉਸ ਕਮਰੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ ਤੇ ਇਸ ਕਮਰੇ ਵਿੱਚ ਰਾਧਾ ਕ੍ਰਿਸ਼ਨ ਜੀ ਦਾ ਪ੍ਰਾਚੀਨ ਮੰਦਿਰ ਆ। ਸੋ ਇੱਧਰ ਪ੍ਰਾਚੀਨ ਮੰਦਿਰ ਹਨੂਮਾਨ ਜੀ ਦਾ ਵਾ। ਸੋ ਇਸ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇੱਧਰ ਸ਼ਿਵ ਮੰਦਿਰ ਆ ਪ੍ਰਾਚੀਨ। ਸੋ ਇਹੀ ਉਹ ਗੁਰਦੁਆਰਾ ਵਾ ਜਿੱਥੇ ਕਿ ਭਗਤ ਨਾਮਦੇਵ ਜੀ ਨੇ ਵੀਹ ਸਾਲ ਰਹਿ ਕੇ ਤਪੱਸਿਆ ਕੀਤੀ ਆ। ਉਹ ਮਹਾਰਾਸ਼ਟਰ ਚੋਂ ਤੁਰ ਕੇ ਦਿੱਲੀ ਥਾਣੀਓਂ ਹੁੰਦੇ ਹੋਏ ਵੀਹ ਸਾਲ ਬਾਅਦ ਚੋਂ ਪੰਜਾਬ 'ਚ ਘੁਮਾਣਾ ਪਿੰਡ 'ਚ ਆਏ। ਘੁਮਾਣਾ ਪਿੰਡ 'ਚ ਰਹਿ ਕੇ ਜਿੱਥੇ ਉਹਨਾਂ ਨੇ ਵੀਹ ਸਾਲ ਤਪੱਸਿਆ ਕੀਤੀ ਆ। ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦਾ ਪੂਰਾ ਇਤਿਹਾਸ ਵੀ ਦੱਸਦੇ ਆ, ਜਿੰਨਾ ਕੁ ਤੇ ਮੈਨੂੰ ਪਤਾ ਆ ਓਨਾ ਕੁ ਤੇ ਮੈਂ ਜ਼ਰੂਰ ਦੱਸੂਗਾ। ਜੇ ਕੋਈ ਇਤਿਹਾਸ ਦੱਸਦਿਆਂ ਗਲਤੀ ਹੋ ਜਾਏ ਤਾਂ ਮਾਫ ਕਰਿਓ। ਇੱਧਰ ਲਿਖਿਆ ਜੇ ਪੂਰਾ ਇਤਿਹਾਸ, ਸ਼੍ਰੋਮਣੀ ਭਗਤ ਨਾਮਦੇਵ ਜੀ ਦਾ ਇਤਿਹਾਸਕ। ਸੋ ਵੀਡੀਓ ਨੂੰ ਪੌਜ਼ ਕਰਕੇ ਤੁਸੀਂ ਇਤਿਹਾਸ ਪੜ੍ਹ ਲਿਓ। ਜੇ ਤੁਹਾਨੂੰ ਮੈਂ ਇਸ ਵੀਡੀਓ 'ਚ ਇਤਿਹਾਸ ਦੱਸਾਂ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਸੋ ਇਸ ਕਰਕੇ ਤੁਹਾਨੂੰ ਇਤਿਹਾਸ ਦਿਖਾ ਦਿੱਤਾ ਵੀਡੀਓ 'ਚ। ਵੀਡੀਓ ਨੂੰ ਪੌਜ਼ ਕਰਕੇ ਤੁਸੀਂ ਇਤਿਹਾਸ ਜ਼ਰੂਰ ਪੜ੍ਹਿਓ। ਸੋ ਜਿੰਨਾ ਕੁ ਅਸੀਂ ਮੇਨ ਗੱਲ ਕਰੀਏ ਜਿਹੜੀ ਕਿ ਉਹ ਇਹੋ ਹੀ ਕਿ ਇੱਥੇ ਭਗਤ ਨਾਮਦੇਵ ਜੀ ਨੇ ਵੀਹ ਸਾਲ ਰਹਿ ਕੇ ਤਪੱਸਿਆ ਕੀਤੀ ਆ। ਤੇ ਇੱਕ ਇਹ ਬਹੁਤ ਵੱਡੀ ਚੀਜ਼ ਇਸ ਗੁਰਦੁਆਰਾ ਸਾਹਿਬ ਵਿੱਚ, ਜਿਹੜੀ ਕਿ ਇੱਕ ਕਮਰੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ ਤੇ ਦੂਸਰੇ ਨਾਲ ਹੀ ਕਮਰੇ 'ਚ ਮੰਦਿਰ ਆ। ਇਹ ਬਹੁਤ ਹੀ ਵਧੀਆ ਚੀਜ਼ ਆ, ਬਹੁਤ ਹੀ ਵਧੀਆ ਸੁਨੇਹਾ ਆ ਕਿ ਜਿਹੜਾ ਹਰ ਧਰਮ ਦਾ ਸਤਿਕਾਰ ਕਰੇ, ਹਰ ਧਰਮ ਦਾ ਸਤਿਕਾਰ ਕਰੋ। ਇਹ ਬਹੁਤ ਇੱਕ ਵੱਡੀ ਚੀਜ਼ ਆ। ਸੋ ਜਿਹੜੇ ਸਾਹਮਣੇ ਤੁਸੀਂ ਕਮਰੇ ਵੇਖ ਸਕਦੇ ਜਿਨ੍ਹਾਂ ਦਾ ਮੈਂ ਤੁਹਾਨੂੰ ਦਰਸ਼ਨ ਹੁਣੇ ਕਰਾਏ ਵੀਡੀਓ 'ਚ ਦਿਖਾਏ ਤੁਹਾਨੂੰ। ਇਹ ਬਹੁਤ ਵਧੀਆ ਮੈਨੂੰ ਆਪ ਹੀ ਖੁਦ ਨੂੰ ਇੱਕ ਬਹੁਤ ਵਧੀਆ ਚੀਜ਼ ਲੱਗੀ ਆ ਕਿ ਹਰ ਧਰਮ ਦਾ ਸਤਿਕਾਰ ਕੀਤਾ ਜਾਂਦਾ ਇਸ ਗੁਰਦੁਆਰਾ ਸਾਹਿਬ 'ਚ। ਨਿਸ਼ਾਨ ਸਾਹਿਬ ਵੀ ਲੱਗੇ ਆ, ਸ਼ਹੀਦ ਸਿੰਘਾਂ ਦਾ ਵੀ ਪਹਿਰਾ ਵਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਹੈਗਾ ਵਾ, ਮੰਦਿਰ ਵੀ ਹੈਗੇ ਆ, ਹਰ ਇੱਕ ਮੰਦਿਰ ਆ। ਸੋ ਹਰ ਇੱਕ ਧਰਮ ਦਾ ਸਤਿਕਾਰ ਕੀਤਾ ਜਾਂਦਾ ਵਾ। ਸੋ ਇਸ ਟਾਈਮ ਹੁਣ ਤੁਹਾਨੂੰ ਦਿਖਾਉਂਦੇ ਆ ਜਿੱਥੇ ਕਿ ਬਾਬਾ ਨਰਾਇਣ ਸਿੰਘ ਜੀ ਨੇ ਭਗਤੀ ਕੀਤੀ ਆ। ਤੇ ਇੱਧਰ ਵੇਖ ਸਕਦੇ ਜੇ, ਇਹ ਸਾਈਡ ਤੇ ਭਗਤ ਨਰਾਇਣ ਦਾਸ ਜੀ ਨੇ ਭਗਤੀ ਕੀਤੀ ਆ। ਸਮਾਧੀ ਬਾਬਾ ਬੋਹੜ ਜੀ, ਬੋਹੜ ਦਾਸ ਜੀ। ਸੋ ਇੱਥੇ ਲਿਖਿਆ ਜੇ ਅੰਤਿਮ ਸਮਾਧੀ ਸਥਾਨ ਬਾਬਾ ਬੋਹੜ ਦਾਸ ਜੀ। ਸੋ ਇੱਥੇ ਉਹਨਾਂ ਨੇ ਅੰਤਿਮ ਸਮਾਧੀ ਜਿਹੜਾ ਸਥਾਨ ਲਾਇਆ ਹੋਣਾ ਜੇ, ਇਹ ਸਥਾਨ ਜੇ ਉਹ ਦਰਸ਼ਨ ਕਰ ਸਕਦੇ ਤੁਸੀਂ। ਹੁਣ ਇਸ ਤੋਂ ਬਾਅਦ ਧੰਨ ਧੰਨ ਸ਼੍ਰੋਮਣੀ ਭਗਤ ਨਾਮਦੇਵ ਜੀ ਅੰਤਿਮ ਸਮਾਧੀ ਸਥਾਨ, ਜਿੱਥੇ ਕਿ ਉਹਨਾਂ ਨੇ ਅੰਤਿਮ ਆਪਣੀ ਸਮਾਧੀ ਲਾਈ ਭਗਤ ਨਾਮਦੇਵ ਜੀ ਨੇ, ਤੁਹਾਨੂੰ ਉਸ ਸਥਾਨ ਦੇ ਦਰਸ਼ਨ ਕਰਾਉਂਦੇ ਆ।
ਇਹੀ ਉਹ ਧਾਰਮਿਕ ਸਥਾਨ ਹੈ ਜਿੱਥੇ ਕਿ ਭਗਤ ਨਾਮਦੇਵ ਜੀ ਨੇ ਵੀਹ ਸਾਲ ਰਹਿ ਕੇ ਤਪੱਸਿਆ ਕੀਤੀ। ਤੁਸੀਂ ਮਗਰ ਵੀਡੀਓ 'ਚ ਵੇਖ ਸਕਦੇ ਜੇ। ਇਸ ਟਾਈਮ ਅਸੀਂ ਖਲੋਤੇ ਹਾਂ ਪਿੰਡ ਘੁਮਾਣਾ 'ਚ, ਬਾਬਾ ਨਾਮਦੇਵ ਜੀ ਦੇ ਗੁਰਦੁਆਰਾ ਸਾਹਿਬ, ਜਿੱਥੇ ਕਿ ਉਹਨਾਂ ਨੇ ਵੀਹ ਸਾਲ ਰਹਿ ਕੇ ਤਪੱਸਿਆ ਕੀਤੀ। ਵੀਹ ਸਾਲ ਕਹਿਣਾ ਹੀ ਸੌਖਾ ਆ, ਵੀਹ ਸਾਲ ਲੰਘਦੇ ਬਹੁਤ ਜ਼ਿਆਦਾ ਔਖੇ ਆ। ਸੋ ਉਹਨਾਂ ਨੇ ਤਪੱਸਿਆ ਕੀਤੀ। ਬਹੁਤ ਹੀ ਵਧੀਆ ਗੁਰਦੁਆਰਾ ਬਣਾਇਆ ਗਿਆ। ਜੇ ਗੁਰਦੁਆਰੇ ਦੀ ਗੱਲ ਕਰੀਏ, ਬਹੁਤ ਹੀ ਵਧੀਆ ਗੁਰਦੁਆਰਾ ਸਾਹਿਬ ਬਣਾਇਆ ਗਿਆ ਵਾ। ਗੁਰਦੁਆਰਾ ਵੇਖਣ ਵਾਲਾ, ਜੇ ਕੋਈ ਵੀ ਬਿਆਸ ਏਰੀਏ 'ਚ ਆਵੇ ਜਾਂ ਮਹਿਤੇ ਵਾਲਾ ਆਵੇ, ਬਟਾਲੇ ਗੁਰਦਾਸਪੁਰ ਵਾਲਾ ਆਵੇ, ਖਾਸ ਕਰਕੇ ਜ਼ਿਲ੍ਹੇ 'ਚ, ਸੋ ਇਸ ਗੁਰਦੁਆਰਾ ਸਾਹਿਬ ਦੇ ਜ਼ਰੂਰ ਦਰਸ਼- ਦਰਸ਼ਨ ਕਰਕੇ ਜਾਵੇ। ਇਸ ਗੁਰਦੁਆਰੇ ਸਭ ਤੋਂ ਜਿਹੜੀ ਮੈਨੂੰ ਵਧੀਆ ਗੱਲ ਲੱਗੀ ਆ ਕਿ ਇੱਕ ਥਾਂ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ, ਦੂਸਰੇ ਸਥਾਨ ਤੇ ਮੰਦਰਾਂ ਦਾ ਵੀ ਪ੍ਰਕਾਸ਼ ਕੀਤਾ ਗਿਆ ਹੈ। ਦੇਵੀ ਦੇਵਤੇ ਕਹਿ ਸਕਦੇ, ਦੇਵੀ ਦੇਵਤਿਆਂ ਦਾ ਪ੍ਰਕਾਸ਼ ਕੀਤਾ ਗਿਆ। ਬਹੁਤ ਵਧੀਆ ਗੱਲ ਲੱਗੀ ਆ। ਹਰ ਧਰਮ ਦਾ ਜਿੱਥੇ ਵੀ ਪਤਾ ਲੱਗਦਾ ਹੈ, ਸਤਿਕਾਰ ਕਰਨਾ ਚਾਹੀਦਾ ਆ। ਸੋ ਇਸ ਟਾਈਮ ਅਸੀਂ ਆ ਗਏ ਜੇ ਗੁਰਦੁਆਰਾ ਸਾਹਿਬ ਤੋਂ ਬਾਹਰ ਵਾਲੇ ਬੰਨੇ। ਤੁਹਾਨੂੰ ਬਾਬਾ ਨਾਮਦੇਵ ਜੀ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਤੇ ਆ। ਸਾਹਮਣੇ ਗੁਰਦੁਆਰਾ ਸਾਹਿਬ ਜਾਂਦੇ ਵਾਰੀ ਵੇਖ ਸਕਦੇ ਜੇ। ਸੋ ਇਸ ਟਾਈਮ ਅਸੀਂ ਚੱਲੇ ਜੇ ਬਟਾਲੇ, ਉੱਥੇ ਇੱਕ ਯਾਰ ਦੋਸਤ ਨੇ ਮਿਲਣਾ ਆ, ਉਹ ਖਾਨਪੁਰੋਂ ਤੁਰਨ ਲੱਗਾ ਵਾ ਤੇ ਸ਼ਾਇਦ ਖਾਨਪੁਰ ਹੀ ਚੱਲੀਏ ਤੇ ਪਿੰਡ ਕੁਝ ਪਤਾ ਨਹੀਂ, ਨਹੀਂ ਤੇ ਬਾਬਾ ਬਕਾਲੇ ਤੇ ਜ਼ਰੂਰ ਜਾਵਾਂਗੇ। ਸੋ ਵਲੌਗ ਨਾਲ ਬਣੇ ਰਹੋ, ਵਲੌਗ ਅਜੇ ਖਤਮ ਨਹੀਂ ਕਰਨਾ, ਵਲੌਗ ਚਾਲੂ ਰਹੂਗਾ। ਅੱਜ ਪਰਨਾ ਮੁੰਡੇ ਨੇ ਚੇਂਜ ਕਰ ਲਿਆ। ਅੱਜ ਫੇਰ ਅਸੀਂ ਇਹਨੂੰ ਇਹਦੇ ਪਿੰਡ 'ਚ ਹੀ ਮਿਲੇ ਆ। ਖਾਣ ਆ ਸੋਲਾਂ ਪ੍ਰੋ ਫੋਨ ਫੜੀ ਫਿਰਨ ਦਿਆ ਵਾ।
ਆਪਰੋ ਫੜੀ ਫਿਰਦਾ ਈ।
ਇਹਦੇ ਕੋਲ ਪਾਣੀ ਦੀ ਆਸ ਰੱਖਣ ਦੇ ਨੇ, ਪਾਣੀ ਵੀ ਨਹੀਂ ਪਿਆ ਹੁੰਦਾ।
ਰਹਿੰਦਾ ਵੀ ਰੱਖਦਾ ਵੀ ਹੱਥ ਦੀ ਆ।
ਆ ਰੱਖਦਾ ਵੀ ਸ਼ੋਅ ਬਹੁਤ ਮਾਰਦਾ ਏ ਹਾਂ।
ਬੰਦਾ ਜੇਬ 'ਚ ਹੀ ਪਾ ਲੇ, ਬੰਦਾ ਜੇਬ 'ਚ ਹੀ ਪਾ ਲੇ। ਅੱਜ ਆਉਣਾ ਮੁੰਡੇ ਨੇ ਲਾ ਕੇ ਦਊ ਅੱਜ।
ਕਿੱਥੇ ਆ ਜੇ, ਕਿੱਥੇ ਆ ਜਾਵੇ? ਮੈਂ ਬੇਦਲਾ ਬੰਦਾ ਨਹੀਂ ਕਦੀ ਵੇਖਿਆ। ਕੈਫੇ ਜਾ ਕੇ ਤੇ ਇੱਕ ਵੀਹਾਂ ਵਾਲੀ ਦਸਾਂ ਵਾਲੀ ਬੋਤਲ ਫੜ ਲਿਆ। ਮੈਂ ਤਾਂ ਕਿਤੇ ਹੈਲ ਲਿਆਊ, ਕੋਕ ਲਿਆਊ, ਕੋਈ ਖਾਣ ਪੀਣ ਨੂੰ ਲਿਆਊਗਾ। ਉਹ ਜਾ ਓਏ, ਉਹ ਜਾ ਗੁਰੂਆ, ਉਹ ਵੀ ਲਿਆ ਕੇ ਤਾਂ ਪੀਣ ਡਿਆ ਪਿਆ ਵਾ। ਲੈ ਤੈਨੂੰ ਸ਼ਰਮ ਸ਼ੁਰਮ ਨਹੀਂ ਆਉਂਦੀ ਮਾਸਾ ਵੀ ਓਏ? ਤਾਂ ਨਹੀਂ ਮੈਂ ਦੁਨੀਆ ਤੇ ਵੇਖਿਆ ਅੱਜ ਤੱਕ। ਦੁਨੀਆ ਬਹੁਤ ਘੁੰਮੀ ਬਾਬੇ ਦੀ ਮਿਹਰ ਨਾਲ, ਪਰ ਇਹਦੇ ਵਰਗਾ ਬੰਦਾ ਨਹੀਂ ਮੈਂ ਅੱਜ ਤੱਕ ਵੇਖਿਆ ਕੋਈ ਵੀ। ਕੈਫੇ ਦੇ ਅੰਦਰ ਗਿਆ, ਪਾ- ਪਹਿਲਾਂ ਤੇ ਗਿਆ ਮੈਂ ਕੋਕ ਲੈ ਕੇ ਆਈ, ਫੇਰ ਆਂਦਾ ਪਾਣੀ ਲਿਆਉਣਾ ਤੇ ਪਾਣੀ ਵੀ ਨਹੀਂ ਲਿਆਂਦਾ, ਸੋਡਾ ਚੁੱਕ ਲਿਆਇਆ ਵਾ।
ਪੜ੍ਹਨਾ ਹੀ ਨਹੀਂ ਆਇਆ, ਪੜ੍ਹਨਾ ਹੀ ਨਹੀਂ ਆਇਆ।
ਆ ਪੜ੍ਹਨਾ ਹੀ ਨਹੀਂ ਆਇਆ ਇਹਨੂੰ। ਬੱਲੇ ਉਹ ਬੱਲੇ ਸ਼ੇਰਾ, ਤੂੰ ਕਰੇਗਾ, ਤੂੰ ਮੁੱਲ ਮੋੜੇਗਾ ਡੈਡੀ ਦੀ ਪੜ੍ਹਾਈ ਦਾ, ਜਿਹੜੀ ਪੜ੍ਹਾਈ ਕਰਾਈ ਉਹਨੇ ਤੈਨੂੰ ਬਾਰਾਂ ਸਾਲ। ਨਹੀਂ ਹਰੀਸਾ ਟਾਈਮ ਆ ਗਏ ਬਾਬਾ ਕਾਲੇ। ਸਾਰਾ ਦਿਨ ਦਾ ਤੁਹਾਨੂੰ ਵਲੌਗ ਦਿਖਾਤਾ ਜੇ। ਸ਼ਾਮ ਨੂੰ ਚਾਰ ਪੰਜ ਕੰਮ ਕੀਤੇ ਸੀ, ਉਹ ਤੁਹਾਨੂੰ ਦੱਸੇ ਨਹੀਂ ਆ ਤੇ ਦੱਸਣੇ ਤਾਂ ਨਹੀਂ ਕਿਉਂਕਿ ਟਾਈਮ ਲੱਗਾ ਵਲੌਗ ਸ਼ੂਟ ਕਰ। ਸੋ ਅੱਜ ਦਾ ਵਲੌਗ ਇੱਥੇ ਕਰਦੇ ਐਂਡ। ਵਲੌਗ ਚੰਗਾ ਲੱਗਿਆ, ਵਲੌਗ ਕਰਦੇ ਲਾਈਕ, ਚੈਨਲ ਕਰ ਸਬਸਕ੍ਰਾਈਬ। ਮਿਲਦੇ ਆ ਇੱਕ ਨਵੇਂ ਤੇ ਘੈਂਟ ਵਲੌਗ।